ਲਗਾਤਾਰ ਵੱਧ ਰਹੇ ਹਿੱਟ ਐਂਡ ਰਨ ਕਾਨੂੰਨ ਦੇ ਸਬੰਧ ਵਿੱਚ ਅੰਮ੍ਰਿਤਸਰ ਦੇ ਭੰਡਾਰੀ ਪੁੱਲ ਤੇ ਟੈਕਸੀ ਯੂਨੀਅਨ ਵੱਲੋਂ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ।
ਮੇਰਾ ਨਾਂ ਕਸਤੂਰੀ ਲਾਲ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਮੈਂ ਆਜ਼ਾਦ ਟੈਕਸੀ ਯੂਨੀਅਨ ਦਾ ਇੱਕ ਨੁਮਾਇੰਦਾ ਜੀ। ਸੋ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਆ, ਜਿਹੜੇ ਆ ਸਿੱਧਾ ਹੀ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜਿਹੜਾ ਜੁਰਮਾਨਾ ਹੈ। ਇਹ ਇੱਕ ਕਾਲਾ ਫੰਦਾ ਜੀ ਜਿਹੜਾ ਸਾਡੇ ਗਲ 'ਚ ਪਾ ਦਿੱਤਾ ਗਿਆ ਆ, ਜਿਹ 'ਚ ਕੋਈ ਦਲੀਲ ਤੇ ਕੋਈ ਅਪੀਲ ਨਹੀਂ ਹੈਗੀ। ਪਹਿਲਾਂ ਜਿਹੜਾ 304 ਲੱਗਦੀ ਸੀ ਇਹ ਧਾਰਾ, ਉਹਦੇ ਵਿੱਚ ਇਹ ਹੁੰਦਾ ਕਿ ਸਾਡੇ ਥਾਣਿਆਂ ਦੇ ਵਿੱਚ ਜਾ ਕੇ ਸਾਨੂੰ ਜ਼ਮਾਨਤ ਮਿਲ ਜਾਂਦੀ ਸੀ ਸਾਡਾ ਲਾਇਸੈਂਸ ਵੇਖ ਕੇ। ਹੁਣ ਤੇ ਸਿੱਧਾ ਸਿੱਧਾ ਕੰਮ ਹੈ ਜੀ, ਸਿੱਧੀ ਫਾਂਸੀ ਦੀ ਸਜ਼ਾ ਹੀ ਹੈ ਜੀ ਇੱਕ ਹਿਸਾਬ ਦੀ। ਜੇ ਅਸੀਂ ਲੋਕ ਇਸੇ ਤਰ੍ਹਾਂ ਹੀ ਕਮਾਈ ਕਰਨ ਵਾਲੇ ਹੁੰਦੇ, ਜੇ 7-7 ਲੱਖ ਦੇ ਮਾਲਕ ਹੁੰਦੇ, ਅਸੀਂ ਵੀ ਕਿਤੇ ਕਾਰੋਬਾਰ ਖੋਲ੍ਹ ਕੇ ਚੱਜ ਨਾਲ ਬਹਿੰਦੇ। ਆਪਾਂ ਨੂੰ ਕੀ ਲੋੜ ਸੀ ਇੰਨੀਆਂ ਧੁੰਦਾਂ ਦੇ ਵਿੱਚ, ਇੰਨੀ ਠੰਡ ਦੇ ਵਿੱਚ, ਤੇ ਆਪਾਂ ਸੜਕਾਂ 'ਤੇ ਧੱਕੇ ਰਾਤਾਂ ਦਿਨ ਖਾਂਦੇ ਰਹੀਏ। ਸੋ ਇਹ ਜਿਹੜਾ ਕਾਨੂੰਨ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਕੇਂਦਰ ਸਰਕਾਰ ਨੂੰ। ਜਿਹੜੀ ਇਹ ਸਾਡੇ ਨਾਲ ਵਧੀਕੀ ਹੋ ਰਹੀ ਹੈ, ਇਹਦੇ ਜਵਾਬ ਜਿਹੜੇ ਆ, ਇਹਦਾ ਜਿਹੜਾ ਸਾਡਾ ਖਮਿਆਜਾ ਆ, ਉਹ ਸਾਡੇ ਪਰਿਵਾਰਾਂ ਨੂੰ ਭੁਗਤਣਾ ਪਏਗਾ, ਕਿਉਂਕਿ ਇਕੱਲਾ ਇਕੱਲਾ ਕਮਾਉਣ ਵਾਲੇ ਆ, ਉਹ ਚਾਰ ਚਾਰ ਪੰਜ ਪੰਜ ਜੀਅ ਸਾਡੇ ਜਿਹੜੇ ਖਾਣ ਵਾਲੇ ਨੇ। ਉਹ ਜਿਹੜਾ ਕਿ ਇਹ 7 ਲੱਖ ਰੁਪਈਆ ਦੇ ਸਕਣਾ ਸਾਡੇ ਹੱਕ 'ਚ ਨਹੀਂ ਹੈਗਾ। ਇਹ ਜਿਹੜਾ ਸਾਡੇ ਬਰਖਲਾਫ ਬਿਲਕੁਲ ਇੱਕ ਕਾਲਾ ਕਾਨੂੰਨ ਤਿਆਰ ਕਰ ਰਹੀ ਹੈ ਕੇਂਦਰ ਸਰਕਾਰ। ਅਸੀਂ ਸਾਰੀ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਇਹਦਾ ਵਿਰੋਧ ਕਰਦੀ ਆ ਔਰ ਅਸੀਂ ਇਹ ਜਿਹੜੀ ਨਿਖੇਧੀ ਕਰਦੇ ਹਾਂ ਸਰਕਾਰ ਦੀ ਕਿ ਜਿਹੜਾ ਕਾਨੂੰਨ ਹੈ ਵਾਪਸ ਲਿਆ ਜਾਵੇ ਜਲਦੀ ਤੋਂ ਜਲਦੀ, ਤਾਂ ਜੋ ਅਸੀਂ ਆਪਣੇ ਕਾਰੋਬਾਰ ਕਰ ਸਕੀਏ ਚੰਗੇ ਤਰੀਕੇ ਦੇ ਨਾਲ ਔਰ ਆਪਣੇ ਪਰਿਵਾਰ ਪਾਲ ਸਕੀਏ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।
ਸਰ ਜੀ, ਜੋ ਵੀ ਕਾਨੂੰਨ ਲਾਗੂ ਕੀਤੇ ਗਏ ਆ, ਬਿਲਕੁਲ ਗਲਤ ਆ ਜੀ, ਸਾਰਿਆਂ ਵਾਸਤੇ ਗਲਤ ਆ। ਤਕਰੀਬਨ ਪਬਲਿਕ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਗੀ, ਇਹ ਕਾਨੂੰਨ ਸਾਰਿਆਂ ਵਾਸਤੇ ਲਾਗੂ ਆ ਜੀ। ਜੇ ਕੋਈ ਘਰੋਂ ਆਪਣਾ ਦੋ ਪਹੀਆ ਵਾਹਨ ਲੈ ਕੇ ਨਿਕਲਦਾ, ਕੋਈ ਮੋਟਰਸਾਈਕਲ, ਕੋਈ ਬਾਈਕ ਲੈ ਕੇ ਨਿਕਲਦਾ, ਕੋਈ ਘਰੇਲੂ ਕਾਰ, ਟੈਕਸੀ ਲੈ ਕੇ ਨਿਕਲਦਾ ਜਾਂ ਕੋਈ ਬੱਸ ਟਰੱਕ ਵਾਲਾ, ਇਹ ਸਾਰਿਆਂ ਵਾਸਤੇ ਕਾਨੂੰਨ ਲਾਗੂ ਆ ਜੀ। ਇਨ ਕੇਸ ਜੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ, 7 ਸਾਲ ਦੀ ਕੈਦ ਤੇ 10 ਲੱਖ ਦਾ ਜੁਰਮਾਨਾ ਜੀ। ਬਿਲਕੁਲ ਨਜਾਇਜ਼ ਹੋ ਰਿਹਾ ਜੀ। ਜੋ ਡਰਾਈਵਰ ਸਾਡੇ ਅੱਜ ਪਰਿਵਾਰ ਪਾਲ ਰਹੇ ਨੇ, ਉਹ ਦੱਸੋ ਕੀ ਕਰਨਗੇ, ਕਿਵੇਂ ਪੈਸੇ ਦੇਣਗੇ, ਕੀ ਕਰਨਗੇ ਉਹ? ਹਾਦਸਾ ਜਿਹੜਾ ਐਕਸੀਡੈਂਟ ਆ ਜੀ, ਇੱਕ ਐਕਸੀਡੈਂਟ ਇੰਗਲਿਸ਼ ਵਰਡ ਆ, ਹਾਦਸਾ ਆਪਾਂ ਪੰਜਾਬੀ 'ਚ ਕਹਾਂਗੇ। ਹਾਦਸਾ ਕੋਈ ਜਾਣਬੁੱਝ ਕੇ ਨਹੀਂ ਕਰਦਾ, ਕੋਈ ਕਿਸੇ ਦੀ ਦੁਸ਼ਮਣੀ ਨਹੀਂ ਹੁੰਦੀ। ਅਚਾਨਕ ਕਦੀ ਵੀ ਕਿਤੇ, ਜਿਵੇਂ ਹੁਣ ਅੱਜ ਕੱਲ੍ਹ ਫੌਗ ਦਾ ਸੀਜ਼ਨ ਆ, ਧੁੰਦ ਦਾ ਸੀਜ਼ਨ ਆ, ਅਚਾਨਕ ਹਾਦਸੇ ਹੋ ਰਹੇ ਆ। ਬਾਕੀ ਜੋ ਕੁਝ ਡਰਾਈਵਰ ਨਾਲ ਹੋ ਰਿਹਾ, ਬਹੁਤ ਬੁਰਾ ਹੋ ਰਿਹਾ ਜੀ। ਸੈਂਟਰ ਗੌਰਮੈਂਟ ਕਰ ਰਹੀ ਆ ਸਾਡੀ ਜਾਂ ਪੰਜਾਬ ਗੌਰਮੈਂਟ ਕਰ ਰਹੀ ਆ, ਕੋਈ ਡਰਾਈਵਰ ਦੇ ਅਸਲ ਦੇ ਵਿੱਚ ਇਹ ਆ ਜੀ, ਡਰਾਈਵਰ ਨੂੰ ਲੋਕ ਬੰਦਾ ਹੀ ਨਹੀਂ ਸਮਝਦੇ। ਅਸੀਂ ਖੁਦ ਇਹ ਕਰਕੇ ਵੇਖਿਆ, ਮੈਂ ਖੁਦ ਡਰਾਈਵ ਕਰਦਾ ਜੀ, ਮੇਰੀਆਂ ਆਪਣੀਆਂ ਗੱਡੀਆਂ, ਮੇਰਾ ਆਪਣਾ ਟਰੈਵਲ ਆ, ਮੈਂ ਸਾਰਾ ਕੁਝ ਕਰਦਾ। ਡਰਾਈਵਰ ਨੂੰ ਲੋਕ ਬੰਦਾ ਹੀ ਨਹੀਂ ਸਮਝਦੇ, ਡਰਾਈਵਰ ਨੂੰ ਲੋਕ ਰੋਟੀ ਤੱਕ ਨਹੀਂ ਪੁੱਛਦੇ। ਇੱਕ ਬੰਦਾ ਛੇ ਬੰਦਿਆਂ ਨੂੰ ਆਪਣੀ ਜਾਨ ਤਲੀ ਉੱਤੇ ਅੱਗੇ ਬੈਠ ਕੇ ਲੈ ਕੇ ਜਾਂਦਾ, ਪਿੱਛੇ ਕਿਸੇ ਲੋਕੀ ਮਸਤੀ ਕਰਦੇ ਜਾਂਦੇ, ਕੋਈ ਕਿਸੇ ਨੂੰ ਟੈਨਸ਼ਨ ਨਹੀਂ, ਕੋਈ ਚਾਹ ਪਾਣੀ ਦੀ ਗੱਲ ਹੀ ਨਹੀਂ ਇਹੋ ਜੀ। ਡਰਾਈਵਰ ਦਾ ਇੰਨਾ ਬੁਰਾ ਹਾਲ ਹੋ ਗਿਆ ਜੀ। ਉੱਤੋਂ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਲਾਗੂ ਕਰ ਦਿੱਤੇ ਆ ਜੀ, 7 ਸਾਲ ਦੀ ਸਜ਼ਾ, 10 ਲੱਖ ਦਾ ਜੁਰਮਾਨਾ। ਤਕਰੀਬਨ ਸਾਡੇ 70-80% ਡਰਾਈਵਰ ਉਹ ਜਿਨ੍ਹਾਂ ਕੋਲ ਆਪਣੀ ਪਾਲਿਸੀ ਹੈ ਨਹੀਂ।
ਇੱਕ 2 ਲੱਖ ਦੀ ਜਿਵੇਂ ਕੋਈ ਵੀ ਕਿਸੇ ਵੀ ਬੈਂਕ ਦੀ LIC ਦੀ ਪਾਲਿਸੀ, ਕਿਸੇ ਕੋਲ ਕੋਈ ਪਾਲਿਸੀ ਹੈ ਨਹੀਂ। ਜਿਹੜਾ ਬੰਦਾ ਆਪਣੀ ਪਾਲਿਸੀ ਨਹੀਂ ਤਾਰ ਸਕਦਾ, ਤਕਰੀਬਨ 3 ਮਹੀਨਿਆਂ ਦਾ 3200-3300 ਰੁਪਇਆ ਉਹਦਾ ਪ੍ਰੀਮੀਅਮ ਆਉਂਦਾ ਜੀ। ਉਹ ਨਹੀਂ, ਦੱਸੋ ਬੰਦਾ 10 ਲੱਖ ਕਿੱਥੋਂ ਦਊਗਾ, ਕੀ ਕਰੂਗਾ ਬੰਦਾ, ਉਹ ਕਿਵੇਂ ਚੱਲੂਗਾ? ਸਾਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆ ਰਹੀ ਕੋਈ ਜੀ। ਇਸੇ ਵਿੱਚ ਸਾਡਾ ਵਿਰੋਧ ਹੈ ਜੀ। ਅਸੀਂ ਤੇ ਵੇਖੋ ਜੀ ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਦੱਸ ਕੇ ਕਰ ਰਹੇ ਹਾਂ। 2 ਘੰਟੇ ਦਾ ਅਸੀਂ ਟਾਈਮ ਲਿਆ ਹੋਇਆ, ਕੋਈ ਆਵਾਜਾਈ ਨਹੀਂ ਰੋਕ ਰਹੇ, ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਆਪਣਾ ਕਰ ਰਹੇ ਹਾਂ। ਜੋ ਰੋਸ ਆ ਸਾਡਾ ਸਰਕਾਰਾਂ ਦੇ ਵਿਰੁੱਧ ਆ, ਸਾਡਾ ਕਿਸੇ ਆਵਾਜਾਈ ਨੂੰ ਬਿਲਕੁਲ ਆਵਾਜਾਈ ਚੱਲ ਰਹੀ ਆ, ਕੋਈ ਆਵਾਜਾਈ 'ਚ ਵਿਘਨ ਨਹੀਂ ਪੈ ਰਿਹਾ। ਅਸੀਂ ਆਪਣੀਆਂ ਮੰਗਾਂ ਕਹਿੰਦੀਆਂ ਸਾਡਾ ਮੰਗਾਂ ਮੰਨੀਆਂ ਜਾਣ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗੇਂਸਟ ਜੋ ਵੀ ਹੋਇਆ ਵੇਖੋ ਜੀ ਅਸੀਂ ਆਪਣਾ ਪ੍ਰਦਰਸ਼ਨ ਕਰਾਂਗੇ ਜੀ, ਸਾਡਾ ਰਾਈਟ ਆ ਉਹ।